ਅੱਜ ਜਿਹੜੀ ਗੱਲ ਰੱਖਣੀ ਹੈ ਉਹ ਰੱਖਣੀ ਹੈ ਕਿ ਜਿਵੇਂ ਤੁਸੀਂ ਦੇਖਦੇ ਹੀ ਹੋ ਕਿ ਅੱਜ ਕੱਲ ਰੋਡਸ ਦੇ ਉੱਤੇ ਕਿੰਨਾ ਜ਼ਿਆਦਾ ਮਤਲਬ ਟ੍ਰੈਫਿਕ ਦੇ ਨਾਲ-ਨਾਲ ਜਦੋਂ ਅਸੀਂ ਟਰੈਵਲ ਕਰਦੇ ਹਾਂ ਜਿਵੇਂ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਾਂ ਚੰਡੀਗੜ੍ਹ ਤੋਂ ਆਪਾਂ ਅੰਮ੍ਰਿਤਸਰ ਜਾਂਦੇ ਹਾਂ ਪੰਜਾਬ ਦੇ ਵਿੱਚ ਜਾਂ ਹਰਿਆਣਾ ਤੋਂ ਆਪਾਂ ਦਿੱਲੀ ਵੀ ਜਾਂਦੇ ਹਾਂ ਕਿੰਨੀ ਜ਼ਿਆਦਾ ਫੌਗ ਆ ਔਰ ਫੌਗ ਦੇ ਕਰਕੇ ਕਾਫੀ ਸਾਰੇ ਰੋਡ ਐਕਸੀਡੈਂਟਸ ਵੀ ਹੁੰਦੇ ਪਏ ਆ ਔਰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਦੋਂ ਕਿ ਰੂਟ ਟੈਕਸ ਵੀ ਪੇ ਕਰਦੇ ਆ ਰੂਟ ਟੈਕਸ ਜਦੋਂ ਅਸੀਂ ਗੱਡੀ ਖਰੀਦਦੇ ਆ ਉਦੋਂ ਆਪਾਂ ਰੂਟ ਟੈਕਸ ਪੇ ਕਰਦੇ ਆ ਔਰ ਉਹਦੇ ਨਾਲ ਨਾਲ ਅਸੀਂ ਕਾਉਟੈਕਸ ਵੀ ਪੇ ਕਰਦੇ ਆ ਬਟ ਫਿਰ ਵੀ ਕਾਫੀ ਸਾਰੇ ਐਕਸੀਡੈਂਟ ਜਿਹੜੇ ਆ ਬਹੁਤ ਸਾਰੀਆਂ ਗਾਵਾਂ ਜਦੋਂ ਰੋਡਸ ਦੇ ਉੱਤੇ ਹਾਈਵੇਜ਼ ਦੇ ਉੱਤੇ ਆ ਜਾਂਦੀਆਂ ਤੇ ਐਕਸੀਡੈਂਟ ਹੁੰਦੇ ਨੇ ਸੋ ਆਪਾਂ ਜਿੰਨੇ ਵੀ ਸਾਡੀ ਆਮ ਪਬਲਿਕ ਹੈ ਉਹ ਇਸ ਗੱਲ ਤੇ ਸਫਰ ਕਰਦੀ ਹੈ ਬਟ ਹੁਣ ਜਿਵੇਂ ਸਾਡਾ ਡੈਮੋਕਰੈਟਿਕ ਢਾਂਚਾ ਹੈ ਉਹਦੇ ਵਿੱਚ ਅਸੀਂ ਸਿਰਫ ਗੱਲ ਉੱਥੇ ਹੀ ਰੱਖ ਸਕਦੇ ਹਾਂ ਸਾਡੇ ਕੋਲ ਇੱਕੋ ਅ ਗੱਲ ਰੱਖਣ ਦਾ ਮੈਕਨੀਆ ਤਰੀਕਾ ਹੈ ਉਹ ਹੈ ਰਾਈਟ ਟੂ ਵੋਟ ਅਪਾ ਜਦੋਂ ਵੋਟ ਕਰਦੇ ਆ ਉਹਦੋਂ ਅਸੀਂ ਆਪਣੇ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਅੱਗੇ ਰੱਖਦੇ ਆ ਆਪਣੇ ਐਮ ਐਲ ਏਸ ਨੂੰ ਮਨਿਸਟਰਸ ਨੂੰ ਐਮ ਪੀਸ ਨੂੰ ਅਸੀਂ ਵੋਟ ਕਰਕੇ ਅੱਗੇ ਲੈ ਕੇ ਆਉਨੇ ਆ so that ਕਿ ਉਹ ਸਾਡੇ ਜਿਹੜੀ ਡੈਮੋਕਰੇਟਿਵ ਡੈਮੋਕ੍ਰੇਸੀ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਜੋ ਸਾਡੀਆਂ ਗੱਲਾਂ ਜਿਹੜੀਆਂ ਆਮ ਪਬਲਿਕ ਦੀਆਂ ਗੱਲਾਂ ਜਾਂ ਆਮ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਵੱਜੋਂ ਕੋਈ ਗੱਲ ਰੱਖਣੀ ਹੈ ਉਹ ਅੱਗੇ ਰੱਖ ਸਕਣ ਠੀਕ ਹੈ ਇਹ ਇੱਕ ਆਮ ਪਬਲਿਕ ਦਾ ਮੈਨੂੰ ਲੱਗਦਾ ਹੈ ਕਿ ਹੱਕ ਹੈ ਜੋ ਅਸੀਂ ਕਰਦੇ ਹਾਂ ਰਾਈਟ ਟੂ ਵੋਟ ਕਰਕੇ ਠੀਕ ਹੈ ਸੋ ਬੇਸਿਕਲੀ ਮੈਂ ਇਹ ਗੱਲ ਤੇ ਆਉਣੀ ਆ ਕਿ ਵੇਖੋ ਰੂਟ ਟੈਕਸ ਵੀ ਅਸੀਂ ਪੇ ਕਰਦੇ ਹਾਂ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਨਵੀਂ ਉਸ ਤੋਂ ਇਲਾਵਾ ਅਸੀਂ ਟੋਲ ਟੈਕਸ ਵੀ ਪੇ ਕਰਦੇ ਹਾਂ ਸੋ ਥੈਟ ਕਿ ਸਾਡੀਆਂ ਜਿਹੜੀਆਂ ਸੜਕਾਂ ਸਹੀ ਰਹਿਣ ਹੈਨਾ ਬਟ ਤੁਸੀਂ ਕਿੰਨਾ ਕੁ ਵੇਖਦੇ ਹੋ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਤੇ ਮੈਂ ਗੱਲ ਕਰੂੰਗੀ ਚਲੋ ਇੰਡੀਆ ਦੀ ਵੀ ਗੱਲ ਕਰ ਸਕਦੀ ਆ ਪੰਜਾਬ ਦੇ ਵਿੱਚ ਬੇਸਿਕਲੀ ਅਸੀਂ ਦੇਖਦੇ ਹਾਂ ਕੀ ਰੋਡਸ ਦੇ ਜਿਹੜੇ ਠੇਕੇ ਮਿਲਦੇ ਨੇ ਕੰਸਟਰਕਸ਼ਨ ਕੰਪਨੀਆਂਜ਼ ਨੂੰ ਜਿਹੜੇ ਠੇਕੇ ਮਿਲਦੇ ਨੇ ਟੈਂਡਰ ਨਿਕਲਦੇ ਨੇ ਮੈਨੂੰ ਲੱਗਦਾ ਜਿੱਥੋਂ ਤੱਕ ਕਿ ਉਹ ਟੈਂਡਰ ਜਿਹੜੇ ਆ ਕਿ ਆਪਣੇ ਨੁਮਾਇੰਦਿਆਂ ਨੂੰ ਦੇ ਦਿੱਤੇ ਜਾਂਦੇ ਨੇ ਪੈਸੇ ਪੂਸੇ ਲੈ ਕੇ ਕਿਤੇ ਨਾ ਕਿਤੇ ਕ੍ਰਾਪਸ਼ਨ ਸੈਕਟਰ ਹੈਗਾ ਜਾਂ ਉਹਦੇ ਵਿੱਚ ਜਿਹੜੇ ਕਿ ਵੇਖੋ ਇੱਕ ਸਾਲ ਵੀ ਰੋਡ ਨਹੀਂ ਕੱਢਦੀ ਇੱਕ ਸਾਲ ਕੀ 6 ਮਹੀਨੇ ਮੈਂ ਕਹਿੰਨੀ ਸੜਕ ਨਹੀਂ ਕੱਢਦੀ ਇਹਨਾਂ ਗੰਦਾ ਮਟੀਰੀਅਲ ਯੂਜ਼ ਕਰਦੇ ਨੇ ਉਹ ਟੈਂਡਰ ਲੈਣ ਵਾਲੇ ਔਰ ਸੜਕਾਂ ਟੁੱਟ ਜਾਂਦੀਆਂ ਨੇ ਨਾ ਹੀ ਜੇ ਅਸੀਂ ਪੁੱਛੀਏ ਉਹਨਾਂ ਨੂੰ ਸਾਡੇ ਪਿੰਡ ਲੱਗੇ ਸੜਕ ਬਣ ਰਹੀ ਸੀ ਕਿ ਅਸੀਂ ਪੁੱਛਦੇ ਹਾਂ ਉਹਨਾਂ ਨੂੰ ਤੇ ਉਹ ਕਹਿੰਦੇ ਨੇ ਤੁਸੀਂ ਕੌਣ ਹੁੰਦੇ ਹੋ ਸਾਨੂੰ ਪੁੱਛਣ ਵਾਲੇ ਕਿ ਸੜਕ ਦੇ ਵਿੱਚ ਕੀ ਪਿਆ ਆ ਔਰ ਕਿੰਨੀਆਂ ਪਰਤਾਂ ਅਸੀਂ ਰੱਖੀਆਂ ਨੇ ਕਿੰਨੀਆਂ ਨਹੀਂ ਰੱਖੀਆਂ ਉਹਦੇ ਵਿੱਚ ਆਪਾਂ ਕਾਫੀ ਸਾਰੀਆਂ ਗੱਲਾਂ ਨੂੰ ਫੇਸ ਕਰਦੇ ਆ ਬਹੁਤ ਸਾਰੇ ਰੋਡ ਐਕਸੀਡੈਂਟਸ ਨੂੰ ਫੇਸ ਕਰਦੇ ਆ ਕਿਉਂਕਿ ਸਾਡੇ ਆਮ ਖਾਸ ਕਰਕੇ ਸਾਡੇ ਰਾਜਸਥਾਨ ਸੀ ਦੇ ਵਿੱਚ ਰੋਡ ਕਾਫੀ ਟਾਈਮ ਨਹੀਂ ਬਣੀ ਸੀਗੀ ਤੇ ਬਹੁਤ ਸਾਰੇ ਰੋਡ ਐਕਸੀਡੈਂਟਸ ਹੋਏ ਔਰ ਬਹੁਤ ਸਾਰੇ ਲੋਕਾਂ ਨੇ ਕਿਸਾਨ ਜਥੇ ਬੰਦਿਆ ਨੇ ਤਰਨੇ ਵੀ ਲਾਏ ਫਿਰ ਉਸ ਤੋਂ ਬਾਅਦ ਅਸੀਂ ਡੀਸੀ ਦੇ ਕੋਲ ਕੰਪਲੇਂਟ ਲੈ ਕੇ ਵੀ ਗਏ ਸੋ ਮੈਨੀ ਥਿੰਗਸ ਯੂ نو ਸੋ ਮੈਂ ਇਹ ਕਹਨੀ ਆ ਵੀ ਇਹਦੇ ਪਿੱਛੇ ਕਲਪ੍ਰਿੰਟਸ ਕੌਣ ਨੇ ਮੇਨ ਜਿਹੜੀ ਜਦੋਂ ਅਸੀਂ ਰੋਡ ਅ ਬਣਾਉਣ ਵਾਸਤੇ ਕਹਿੰਦੇ ਆ ਵੀ ਚਲੋ ਰੋਡ ਬਣ ਜੇ ਸਾਡੀ ਹਨਾ ਔਰ ਰੋਡ ਫਿਰ ਉਸ ਤੋਂ ਬਾਅਦ ਉਹ ਵਧੀਆਂ ਰੋਡ ਨਹੀਂ ਬਣਦੀ ਜਿਹਦੇ ਕਰਕੇ ਐਕਸੀਡੈਂਟਸ ਵੀ ਹੁੰਦੇ ਨੇ ਉਹ ਰੋਡਸ ਦੇ ਵਿੱਚ ਇਨਾ ਗੰਦਾ ਮਟੀਰੀਅਲ ਲਾਇਆ ਜਾਂਦਾ ਆ ਉਹ ਕੰਪਨੀਆਂਸ ਨੂੰ ਫਿਰ ਉਸ ਤੋਂ ਬਾਅਦ ਗਵਰਨਮੈਂਟ ਉਹਨਾਂ ਨੂੰ ਫੇਰ ਰਿਪੇਅਰ ਕਰਨ ਵਾਸਤੇ ਟੈਂਡਰ ਕੱਢਦੀ ਹੈ ਰੋਡ ਅ ਰਿਪੇਅਰ ਕਰਨ ਵਾਸਤੇ ਪੈਸੇ ਦਿੰਦੀ ਹੈ ਇਹੇ ਜਿਹੇ ਕੰਪਨੀਆਂ ਨੂੰ ਬੰਦ ਕਿਉਂ ਨਹੀਂ ਕਰ ਦਿੱਤਾ ਜਾਂਦਾ ਜਾਂ ਇਹੇ ਜਿਹੇ ਕੰਪਨੀਆਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ ਜਿਹੜੀਆਂ ਕੰਪਨੀਆਂ ਗੰਦਾ ਮਟੀਰੀਅਲ ਲਾ ਕੇ ਰੋਡਸ ਦੀ ਕੰਸਟਰਕਸ਼ਨ ਕਰਦੀ ਹੈ ਮੈਨੂੰ ਲੱਗਦਾ ਹੈ ਇਹੇ ਜਿਹੀਆਂ ਕੰਪਨੀਆਂ ਨੂੰ ਸੀਜ਼ ਕਰ ਦੇਣਾ ਚਾਹੀਦਾ ਹੈ ਜਿਨਾਂ ਦੀ ਰੋਡ 6 ਮਹੀਨੇ ਦੇ ਵਿੱਚ ਮਤਲਬ 6 ਮਹੀਨੇ 3 ਮਹੀਨੇ 2 ਮਹੀਨੇ ਦੇ ਵਿੱਚ ਜਿਹੜੀ ਰੋਡ ਟੁੱਟ ਜਾਂਦੀ ਹੈ ਜਿੱਥੋਂ ਦੀ ਵੀ ਜਿਹੜੀ ਕੰਪਨੀ ਦੇ ਕੋਲ ਵੀ ਟੈਂਡਰ ਹੁੰਦਾ ਹੈ ਉਸ ਕੰਪਨੀ ਨੂੰ ਸੀਜ਼ ਕਰ ਦੇਣਾ ਚਾਹੀਦਾ ਹੈ ਇਹ ਜੀ ਕੰਪਨੀਆਂ ਨੂੰ ਗਵਰਨਮੈਂਟ ਨੂੰ ਟੈਂਡਰ ਨਹੀਂ ਦੇਣੇ ਚਾਹੀਦੇ ਬਿਕਾਜ਼ ਉਹਨਾਂ ਦਾ ਪੁਰਾਣਾ ਰਿਕਾਰਡ ਬਹੁਤ ਮਾੜਾ ਆ ਉਹਨਾਂ ਨੇ ਚੰਗੀਆਂ ਰੋਡਸ ਨਹੀਂ ਬਣਾਈਆਂ ਰਾਈਟ ਅਸੀਂ ਵੇਖਦੇ ਹਾਂ ਗੋਰਿਆਂ ਦੇ ਟਾਈਮ ਦੇ ਉੱਤੇ ਬ੍ਰਿਜ ਬਣੇ ਹੋਏ ਐ ਬਹੁਤ ساری ਕੰਸਟਰਕਸ਼ਨਸ ਹੋਈਆਂ ਨੇ ਉਹ ਅੱਜ ਵੀ ਉਹ ਉੱਥੇ ਕਾਇਮ ਨੇ ਕਿਉਂਕਿ ਉਹਦੇ ਵਿੱਚ ਮਟੀਰੀਅਲ ਚੰਗਾ ਯੂਜ਼ ਹੋਇਆ ਸੀਗਾ ਅ ਵਧੀਆ ਸਾਰੀਆਂ ਚੀਜ਼ਾਂ ਯੂਜ਼ ਹੋਈਆਂ ਸੀਗੀਆਂ ਬਟ ਇੱਥੇ ਅਸੀਂ ਦੇਖਦੇ ਹਾਂ ਮਾੜਾ ਮਟੀਰੀਅਲ ਯੂਜ਼ ਕਰਦੇ ਆ ਜਿਹਦੇ ਨਾਲ ਰੋਡ ਸੀ ਟੁੱਟ ਜਾਂਦੀਆਂ ਨੇ ਔਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਅੱਜ ਕੱਲ੍ਹ ਤੋਂ ਦੁਪਹਿਰੀ ਹੈ ਜੋ ਕਿ ਮੈਂ ਵੀ ਫੇਸ ਕੀਤਾ ਮੈਨੂੰ ਲੱਗਾ ਕਿ ਮੈਂ ਇਸ ਡੈਮੋਕ੍ਰੇਟਿਵ ਕੰਟਰੀ ਦੇ ਵਿੱਚ ਰਹਿਣੀ ਆ ਮੇਰਾ ਹੱਕ ਹੈ ਕਿ ਮੈਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਗੱਲ ਰੱਖਾਂ ਧੁੰਦ ਦੇ ਵਿੱਚ ਬੜੀ ਅਜੀਬੋ ਗਰੀਬ ਗੱਲ ਹੈ ਕਿ ਮੈਂ ਸਵੇਰੇ ਆਈ ਆ ਕਿੰਨੇ ਦਿਨਾਂ ਤੋਂ ਟਰੈਵਲ ਕਰ ਰਹੀ ਸੀ ਕਿ ਮੇਰੇ ਦਿਲ ਦੇ ਵਿੱਚ ਇੱਕ ਗੱਲ ਸੀਗੀ ਕਿ ਮੈਂ ਇਹ ਗੱਲ ਜ਼ਰੂਰ ਰੱਖਾਂ ਤੁਸੀਂ ਸੋਚੋ ਕਿ ਹਾਈਵੇਜ਼ ਦੇ ਉੱਤੇ ਜਿਹੜੇ ਆਪਣੇ ਰਿਫਲੈਕਟਰਸ ਹੁੰਦੇ ਨੇ ਰਿਫਲੈਕਟਰਸ ਹੀ ਨਹੀਂ ਹੈਗੇ ਮਤਲਬ ਇੰਨਾ ਇਨਾਂ ਨੇ ਜਿਨ੍ਹਾਂ ਨੇ ਇਹ ਟੈਂਡਰ ਲਏ ਨੇ ਜਿਨ੍ਹਾਂ ਨੇ ਰੋਡ ਕੰਸਟਰਕਸ਼ਨ ਵਾਲਿਆਂ ਨੇ ਉਹਨਾਂ ਨੇ ਉਹਦੇ ਵਿੱਚ ਮੈਨੂੰ ਲੱਗਦਾ ਸਾਰਾ ਕੁਝ ਇਨਕਲੂਡ ਹੁੰਦਾ ਹੈ ਕਿ ਰਿਫਲੈਕਟਰਸ ਵੀ ਲਾਉਣੇ ਆ ਰੋਡ ਦੇ ਉੱਤੇ ਰਿਫਲੈਕਟਰਸ ਵੀ ਲਾਉਣੇ ਆ ਹਾਈਵੇਜ਼ ਦੀ ਰੋਡ ਦੇ ਉੱਤੇ ਰਿਫਲੈਕਟਰ ਹੋਣੇ ਜ਼ਰੂਰੀ ਹੈ ਕਿ ਨਹੀਂ ਹੈ ਇਨ ਸਾਈਡ ਲਾਈਨਸ ਮਿੱਟੀਆਂ ਪਈਆਂ ਨੇ ਜਿੰਨੇ ਵੀ ਆਪਣੇ ਹਾਈਵੇਜ਼ ਨੇ ਕੋਈ ਇਨਸਾਨ ਨੇ ਰਾਤ ਨੂੰ ਧੁੰਦ ਦੇ ਵਿੱਚ ਗੱਡੀ ਕਿਵੇਂ ਕੋਈ ਚਲਾਊਗਾ ਐਕਸੀਡੈਂਟਸ ਹੀ ਹੋਣੇ ਆ ਜਦੋਂ ਤੁਸੀਂ ਰਿਫਲੈਕਟਰਸ ਨਹੀਂ ਲਾਏ ਔਰ ਸਭ ਤੋਂ ਇੰਪੋਰਟੈਂਟ ਚੀਜ਼ ਸਟਰੀਟ ਲਾਈਟਸ ਹੀ ਨਹੀਂ ਹੈਗੀਆਂ ਬਹੁਤ ਘੱਟ ਸਟਰੀਟ ਲਾਈਟਸ ਨੇ ਆਪਣੇ ਹਾਈਵੇ ਦੇ ਉੱਤੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਹਾਈਵੇ ਦੇ ਉੱਤੇ ਔਰ ਬਹੁਤ ਘੱਟ ਸਟਰੀਟ ਲਾਈਟਸ ਨੇ ਹਰਿਆਣੇ ਦੇ ਵਿੱਚ ਵੀ ਅਸੀਂ ਜਾਣਦੇ ਹਾਂ ਸਟਰੀਟ ਲਾਈਟਸ ਹੈਗੀਆਂ ਹੀ ਨਹੀਂ ਔਰ ਜੇ ਕਿਤੇ ਸਟਰੀਟ ਲਾਈਟ ਕੋਈ ਲੱਭ ਜੇ ਕਿਤੇ ਨਾ ਕਿਤੇ ਜੇ ਲੱਭ ਜੇ ਤੇ ਉੱਤੇ ਵਾਈਟ ਲਾਈਟ ਲਾਈ ਹੋਈ ਹੈ ਜਿਹਦੇ ਨਾਲ ਉਵੇਂ ਹੀ ਨਹੀਂ ਇਨਸਾਨ ਨੂੰ ਦਿਖਦਾ ਕਿ ਅੱਗੇ ਕੀ ਹੈ ਇਹ ਗੱਲਾਂ ਦੇ ਉੱਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਬੋਲਣਾ ਚਾਹੀਦਾ ਹੈ ਆਮ ਪਬਲਿਕ ਨੂੰ ਬੋਲਣਾ ਚਾਹੀਦਾ ਤਾਂ ਦੀ ਇਹਨਾਂ ਦੇ ਕੰਨਾਂ ਦੇ ਵਿੱਚ ਇਹ ਗੱਲ ਜਾਊਗੀ ਕਿ ਜਿਹੜੀਆਂ ਸਟਰੀਟ ਲਾਈਟਸ ਆਉ ਤੇ yellow lights ਲਾਣ ਐਟ ਲੀਸਟ ਧੁੰਦ ਨੂੰ ਕੱਟਣੋਂ ਤਾਂ ਕਿ ਅਸੀਂ ਗੱਡੀ ਨਾਰਮਲੀ ਚਲਾ ਸਕੀਏ ਇਹ ਸਾਰੀਆਂ ਗੱਲਾਂ ਅਸੀਂ ਜਦੋਂ ਟ੍ਰੈਵਲ ਕਰਦੇ ਆ ਸਾਰੀਆਂ ਪ੍ਰੋਬਲਮਸ ਅਸੀਂ ਫੇਸ ਕਰਦੇ ਆ ਬਟ ਅਸੀਂ ਇਹ ਸਾਰੀਆਂ ਗੱਲਾਂ ਕਿਉਂ ਨਹੀਂ ਬੋਲਦੇ ਆਪਾਂ ਨੂੰ ਬੋਲਣਾ ਚਾਹੀਦਾ ਆ ਬਿਕਾਜ਼ ਆਪਾਂ ਮੈਨੂੰ ਲੱਗਦਾ ਹੈ ਕਿ ਸੱਚ ਦੀ ਆਵਾਜ਼ ਰੱਖਣੀ ਚਾਹੀਦੀ ਹੈ ਅਸੀਂ ਕਿਸੇ ਨਾ ਕਿਸੇ ਦੀ ਫੈਮਿਲੀ ਕਿਸੇ ਦਾ ਕਿਸੇ ਦੇ ਬੱਚੇ ਟ੍ਰੈਵਲ ਕਰਦੇ ਨੇ ਕੋਈ ਵੀ ਐਕਸੀਡੈਂਟ ਦਾ ਸ਼ਿਕਾਰ ਹੋ ਸਕਦਾ ਹੈ ਔਰ ਕੋਈ ਵੀ ਇਹ ਜਿਹੜੇ ਬਿਨਾ ਮਤਲਬ ਦੇ ਸਪੀਡ ਬ੍ਰੇਕਰਸ ਜਿਹੜੇ ਇਹਨਾਂ ਨੇ ਜਿੰਨੇ ਵੀ ਹਾਈਵੇਜ਼ ਨੇ ਹਾਈਵੇਜ਼ ਦੇ ਵਿੱਚ ਸਪੀਡ ਬ੍ਰੇਕਰਸ ਆ ਮੈਨੂੰ ਨਹੀਂ ਲੱਗਦਾ ਕਿ ਕੋਈ ਤਕ ਬੰਦ ਹੈ ਬਹੁਤ ਜ਼ਿਆਦਾ ਕਈ ਜਗ੍ਹਾ ਤੇ ਇਹਨਾਂ ਨੇ ਸਪੀਡ ਬ੍ਰੇਕਰਸ ਰੱਖੇ ਹੋਏ ਨੇ ਜਿਦੇ ਨਾਲ ਮੈਨੂੰ ਲੱਗਦਾ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਆ ਪਤਾ ਹੀ ਨਹੀਂ ਲੱਗਦਾ ਇੰਨੀ ਤੇਜ਼ ਗੱਡੀ ਹੁੰਦੀ ਹੈ ਜਿਹੜੀ ਕਿ ਅ ਅਗਲੇ ਇਨਸਾਨ ਦੇ ਵਿੱਚ ਵੱਜ ਸਕਦੀ ਹੈ ਸੋ ਮੈਂ ਰਾਤ ਨੂੰ ਕਿੰਨੇ ਦਿਨਾਂ ਤੋਂ ਮੈਂ ट्रैवल ਕਰ ਰਹੀ ਸੀਗੀ ਬਟ ਮੈਂ ਸੋਚਿਆ ਕਿ ਮੈਨੂੰ ਇਹ ਗੱਲ ਜ਼ਰੂਰ ਜੇ ਮੇਰੇ ਸੋਸ਼ਲ ਮੀਡੀਆ ਦੇ ਉੱਤੇ ਰੱਖੀ ਗਈ ਗੱਲ ਕਿਤੋਂ ਤੱਕ ਪਹੁੰਚਦੀ ਹੈ ਤੇ ਮੈਨੂੰ ਜ਼ਰੂਰ ਆਪਣੇ ਫੇਸਬੁੱਕ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਹਾਈਵੇਜ਼ ਨੇ ਹਾਈਵੇਜ਼ ਦੇ ਉੱਤੇ ਸਟਰੀਟ ਲਾਈਟਸ ਖਾਸ ਤੌਰ ਤੇ ਲੱਗਣੀਆਂ ਚਾਹੀਦੀਆਂ ਨੇ ਔਰ yellow lights ਦੇ ਨਾਲ ਲੱਗਣੀਆਂ ਚਾਹੀਦੀਆਂ ਨੇ ਤਾਂ ਕਿ ਉਹ ਫੌਗ ਨੂੰ ਕੱਟਣ ਔਰ ਰਿਫਲੈਕਟਰਸ ਲੱਗਣੇ ਚਾਹੀਦੇ ਨੇ ਜਿਆਦਾ ਤੋਂ ਜਿਆਦਾ ਤਾਂ ਕਿ ਪਤਾ ਲੱਗੇ ਵੀ ਗੱਡੀ ਕਿੱਥੇ ਚਲਾਉਣੀ ਹੈ ਔਰ ਅੱਗੇ ਇੱਕਦਮ ਟਰਨ ਆ ਜਾਂਦਾ ਉੱਥੇ ਰਿਫਲੈਕਟਰ ਹੀ ਨਹੀਂ ਲੱਗਾ ਹੋਇਆ ਤੁਹਾਨੂੰ ਕਿਵੇਂ ਪਤਾ ਲੱਗੂਗਾ ਸੋ ਐਂਡ ਦੂਜੀ ਗੱਲ ਰੋਡਸ ਦੇ ਵਿੱਚ ਰਿਫਲੈਕਟਰ ਲੱਗਨੇ ਚਾਹੀਦੇ ਆ ਛੋਟੀਆਂ ਲਾਈਟਸ ਵਾਲੇ ਸਾਈਡ ਲਾਈਟਸ ਵਰੀਆ ਤਰੀਕੇ ਦੇ ਨਾਲ ਪਾਲਿਸ਼ ਹੋਣੇ ਚਾਹੀਦੀਆਂ ਸੋ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕਰਦੀ ਆ ਮੈਂ ਆਪਣੇ ਫੇਸਬੁਕ ਦੇ ਮਾਧਿਅਮ ਦੇ ਨਾਲ ਹੀ ਰਿਕੁਐਸਟ ਕਰਦੀ ਆ ਵੀ ਜਿਹੜਾ ਵੀ ਮੰਤਰਾਲਾ ਆਈ ਡੋਨਟ ਨੋ ਕਿਹੜਾ ਇਹਦੇ ਨਾਲ ਕਨੈਕਟ ਕਰਦਾ ਹੈ ਜਿਹੜੇ ਰੋਡਸ ਬਣਾਉਂਦੇ ਨੇ ਔਰ ਜਿਨ੍ਹਾਂ ਨੂੰ ਵੀ ਠੇਕਾ ਦਿੱਤਾ ਗਿਆ ਹੈ ਔਰ ਜਿਨ੍ਹਾਂ ਦੇ ਜਿਹੜੇ ਠੇਕੇ ਦੇ ਨਾਲ ਜਿਹੜੇ ਕਨੈਕਟਡ ਨੇ ਇਸ ਗੱਲ ਨੂੰ ਲੈ ਕੇ ਹਾਈਵੇ ਦੇ ਦੀਆਂ ਸਟਰੀਟ ਲਾਈਟਸ ਨੂੰ ਲੈ ਕੇ ਭਾਵੇਂ ਜਾਂ ਜੇ ਸੈਂਟਰ ਦਾ ਪ੍ਰੋਜੈਕਟ ਹੈ ਤੇ ਵੇਖੋ ਜੀ ਸੈਂਟਰ ਨੂੰ ਇਹ ਰਿਕੁਐਸਟ ਹੈ ਵੀ ਜਿਹੜੀਆਂ ਜਿੰਨਾ ਜਿਹੜੀਆਂ ਕੰਪਨੀਆਂਸ ਨੂੰ ਤੁਸੀਂ ਟੈਂਡਰ ਦਿੱਤਾ ਹੈ ਉਹਨਾਂ ਨੂੰ ਪਲੀਜ਼ ਜੇ ਤੁਹਾਡੇ ਬਹੁਤ ਕਰੀਬੀ ਨੇ ਤੇ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਉਹ ਸਟਰੀਟ ਲਾਈਟਸ ਕਿਉਂ ਨਹੀਂ ਲਾ ਰਹੇ ਜਾਂ ਸਟਰੀਟ yellow ਸਟਰੀਟ ਲਾਈਟਸ ਕਿਉਂ ਨਹੀਂ ਲਾ ਰਹੇ ਤੇ ਰਿਫਲੈਕਟਰਸ ਕਿਉਂ ਨਹੀਂ ਲਾ ਰਹੇ ਔਰ ਜਿਤੋਂ ਸਾਨੂੰ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਹੁੰਦੀ ਹੈ ਔਰ ਮੈਨੂੰ ਮੈਨੂੰ ਖੁਦ ਨੂੰ ਫੇਸ ਹੋਈ ਔਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਮੈਮ ਤੁਸੀਂ ਇਹ ਗੱਲ ਰੱਖੋ ਬਟ ਮੈਂ ਇਹ ਸੋਚਦੀ ਆਂ ਕਿ ਸਾਰੇ ਜਾਣੇ ਮੈਨੂੰ ਜੋ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਇਹ ਗੱਲ ਰੱਖੋ ਤੁਸੀਂ ਖੁਦ ਵੀ ਇਹ ਗੱਲ ਰੱਖ ਸਕਦੇ ਹੋ ਤੁਸੀਂ ਇਸ ਕੰਟਰੀ ਦੇ ਨਾਗਰਿਕ ਹੋ ਤਾਂ ਤੁਸੀਂ ਇੱਥੇ ਵੋਟ ਪਾਉਂਦੇ ਹੋ ਔਰ ਤੁਸੀਂ ਵੋਟਾਂ ਪਾ ਕੇ ਐਮਐਲਏ ਜਿਤਾਉਂਦੇ ਹੋ ਐਮਪੀ ਬਣਾਉਂਦੇ ਹੋ ਮਨਿਸਟਰ ਬਣਾਉਂਦੇ ਹੋ ਕਾਦੇ ਵਾਸਤੇ ਤਾਂ ਕਿ ਇਹ ਸਾਰੇ ਜਾਣੇ ਤੁਹਾਡੇ ਉਕੇ ਨੂੰ ਕਹਿੰਦੇ ਆ ਕੰਮ ਕਰ ਸਕਣ ਬਾਅਦ ਦੇ ਵਿੱਚ ਤੇ ਮੈਨੂੰ ਮੈਂ ਸਮਝਦੀ ਐ ਇਹ ਗੱਲ ਕਿਉਂਕਿ ਸਾਡੇ ਵਰਗੇ ਵੀ ਜਦੋਂ ਰੋਡ ਕੰਸਟਰਕਸ਼ਨ ਜਿੱਥੇ ਚੱਲ ਰਹੀ ਹੁੰਦੀ ਆ ਉਹਨਾਂ ਨੂੰ ਪੁੱਛੇ ਪੁੱਛਦੇ ਨੇ ਵੀ ਇਹ ਕਿਹੜੀ ਕੁਆਲਿਟੀ ਪਾ ਰਹੇ ਹੋ ਤੁਸੀਂ ਤੇ ਉਹ ਕਹਿੰਦੇ ਹੂ ਆਰ ਯੂ ਟੂ ਆਸਕ ਉੱਥੇ ਕੁਐਸਚਨ ਮਾਰਕ ਆ ਜਾਂਦਾ ਅਸੀਂ ਨਹੀਂ ਪੁੱਛ ਸਕਦੇ ਉਹ ਗੱਲਾਂ ਉਹ ਜਿਹੜੇ ਪੁੱਛਣ ਵਾਲੇ ਹੁੰਦੇ ਨੇ ਉਹ ਆਲਰੇਡੀ ਵੇਚ ਚੁੱਕੇ ਹੁੰਦੇ ਨੇ ਸੋ ਮੈਂ ਇਹ ਬੇਨਤੀ ਕਰਦੀ ਆ ਪਬਲਿਕ ਨੂੰ ਵੀ ਕਹਿੰਦੀ ਆ ਕਿ ਤੁਸੀਂ ਆਪਣੀ ਆਵਾਜ਼ ਰੱਖਿਆ ਕਰੋ ਔਰ ਮੈਨੂੰ ਨਹੀਂ ਪਤਾ ਮੈਂ ਨਹੀਂ ਕਹਿ ਸਕਦੀ ਕਿ ਕਿਹੜੀ ਪਾਰਟੀ ਚੰਗੀ ਹੈ ਕਿਹੜੀ ਬੁਰੀ ਹੈ ਬਟ ਮੈਂ ਇਹ ਜ਼ਰੂਰ ਕਹਿ ਸਕਦੀ ਹਾਂ ਜਿਹੜੇ ਕੰਮ ਹੈ ਉਹ ਹੋਣੇ ਜ਼ਰੂਰੀ ਨੇ which is really very important ਔਰ ਜਿਹਦੇ ਵੀ ਹੱਥ ਹੈ ਹਾਈਵੇਜ਼ ਦਾ ਪ੍ਰੋਜੈਕਟ ਔਰ ਜਿਹੜੀਆਂ ਵੀ ਪਿੰਡਾਂ ਦੀਆਂ ਸੜਕਾਂ ਜਿਹਦੇ ਵੀ ਹੱਥ ਦੇ ਵਿੱਚ ਹੈ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਸਟਰੀਟ ਲਾਈਟਸ ਬਾਰੇ ਵੇਖਿਆ ਜਾਵੇ yellow lights ਬਾਰੇ ਵੇਖਿਆ ਜਾਵੇ ਰਿਫਲੈਕਟਰਸ ਬਾਰੇ ਵੇਖਿਆ ਜਾਵੇ ਕਿਉਂਕਿ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ ਔਰ ਬਾਕੀ ਮੈਂ ਹੀ ਕਹਿਣੂੰਗੀ ਕਿ ਰਾਈਟ ਨਾਉ ਪੋਲਰਾਈਜੇਸ਼ਨ ਪਾਰਟੀਆਂ ਕਰਨ ਦੀ ਕੋਸ਼ਿਸ਼ ਕਰਨੀਆਂ ਤੁਸੀਂ ਆਪਣਾ ਸੋਚ ਸਮਝ ਕੇ ਪਿਆਰ ਬਣਾ ਕੇ ਰੱਖਣਾ ਹੈ ਔਰ ਇਨਸਾਨੀਅਤ ਦੇ ਉੱਤੇ ਚੱਲਣਾ ਹੈ ਉਸ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ ਔਰ ਇਹ ਜ਼ਰੂਰ ਵੇਖਣਾ ਹੈ ਵੀ ਹਾਂ ਕਿਹੜਾ ਇਨਸਾਨ ਸਾਡੀ ਤਰੱਕੀ ਵਾਸਤੇ ਚੰਗਾ ਹੈ ਸਾਡੇ ਮੁਲਕ ਵਾਸਤੇ ਚੰਗਾ ਹੈ ਸਾਡੇ ਪੇਂਡ ਵਾਸਤੇ ਚੰਗਾ ਹੈ ਜਾਂ ਸਾਡੇ ਹਲਕੇ ਵਾਸਤੇ ਚੰਗਾ ਹੈ ਉਸ ਦਾ ਸਾਥ ਦੇਣਾ ਹੈ ਔਰ ਇਨ ਫੈਕਟ ਸੱਚ ਦਾ ਸਾਥ ਦੇਣਾ ਚਾਹੀਦਾ ਹੈ ਸੱਚੀਆਂ ਗੱਲਾਂ ਹਮੇਸ਼ਾ ਤੁਹਾਡੇ ਕੋਲ ਤੇ ਫੇਸਬੁੱਕ ਹੈ ਇੰਸਟਾਗ੍ਰam ਹੈ ਹਰ ਇੱਕ ਇਨਸਾਨ ਦੇ ਕੋਲ ਤੁਸੀਂ ਇਹ ਸਾਰੀਆਂ ਗੱਲਾਂ ਰੱਖ ਸਕਦੇ ਹੋ ਆਪਣੇ ਸੋਸ਼ਲ ਮੀਡੀਆ ਤੇ ਸੋ ਦੈਟ ਕਿ ਇਹ ਸਰਕਾਰ ਨੂੰ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਤੁਹਾਡੀ ਜਿਹੜੀ ਪਬਲਿਕ ਹੈ ਉਹ ਇੰਨੀ ਜ਼ਿਆਦਾ ਅਵੇਅਰ ਹੈ ਇਹ ਸਾਰੇ ਮਸਲਿਆਂ ਦੇ ਉੱਤੇ ਸੋ ਮੈਂ ਹੀ ਕੁਝ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਆਈ ਸੀਗੀ ਕਾਫੀ ਦਿਨਾਂ ਬਾਅਦ ਮੈਂ ਲਾਈਵ ਕੀਤਾ ਹੈ। ਔਰ ਲਾਈਵ ਦੇ ਵਿੱਚ ਇਹੀ ਗੱਲਾਂ ਰੱਖਣੀਆਂ ਸੀਗੀਆਂ ਬਿਕਾਜ਼ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਸੀ। ਸੋ ਥੈਂਕ ਯੂ ਸਾਰਿਆਂ ਨੂੰ ਮੇਰੀ ਗੱਲ ਸੁਣਨ ਲਈ ਔਰ ਜਤੋ ਜਿਆਦਾ ਨਿਸ਼ਚੈਨ ਸਪੋਰਟ ਕਰਿਓ ਸੋ ਥੈਟ ਕਿ ਆਪਣੀ ਇਹ ਜਿਹੜੀ ਪ੍ਰੋਬਲਮ ਹੈ ਸੌਟ ਆਊਟ ਹੋ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।